ਓਹ ਓਹ ਉਹ shaktiman, ਉਹ ਯਾਰ ਘੰਟਾ ਹੋ ਗਿਆ ਤੈਨੂੰ ਚਾਹ ਦਾ ਕਿਹਾ, ਚਾਹ ਨਹੀਂ ਬਣੀ? ਲੈ ਆ ਹੁਣ। ਉਹ ਲਿਆ ਯਾਰ, ਘੰਟਾ ਹੋ ਗਿਆ ਤੈਨੂੰ ਚਾਹ ਕਹੇ ਨੂੰ, ਚਾਹ ਪੱਤੀ ਸ਼ਾਮ ਤੋਂ ਲੈਣ ਗਿਆ ਸੀ।
ਚਾਚਾ ਤੂੰ ਤਾਂ ਮੂੰਹ ਲੜੀ ਜਾਂਦਾ, ਮੈਂ ਕਿਹੜਾ ਵਿਹਲਾ। ਮੈਂ ਪਹਿਲਾਂ ਸਿਲੰਡਰ ਬਾਲਿਆ, ਫਿਰ ਮੈਂ ਅੱਗ ਬਾਲੀ ਤੇ ਫਿਰ ਮੈਂ ਅ, ਤ- ਪਾਣੀ ਧਰਿਆ, ਫਿਰ ਮੈਂ ਅ, ਖਾ ਖੰਡ ਪਾਈ, ਫਿਰ ਮੈਂ ਪੱਤੀ ਪਾਈ ਤੇ ਫਿਰ ਮੈਂ ਦੁੱਧ ਪਾਇਆ ਹੈਂ, ਤੇ ਮ- ਇਲਾਇਚੀ ਪਾਉਣ ਤਾਂ ਭੁੱਲ ਹੀ ਗਿਆ।
ਉਹ ਚੱਲ ਛੱਡ ਖੜਾ ਲੈ ਕੇ ਦਾ, ਜਿਹੋ ਜਿਹੀ ਬਣੀ ਆ ਪਤਾ ਦੇ ਉਰੇ। ਉਹ ਘੁੱਟ ਚਾਹ ਮੰਗ ਲਈ, ਮੈਂ ਕੋਈ ਪਾਪ ਕਰ ਲਿਆ? ਐਡੀ ਵੱਡੀ ਮਹਾਭਾਰਤ ਛੇੜ ਕੇ ਬਹਿ ਗਿਆ। ਆਹਾ, ਧਰਮਣਾ ਅੱਖਾਂ ਹੀ ਖੁੱਲ ਗਈਆਂ। ਸ਼ਕਤੀਮਾਨਾ, ਬੰਦਾ ਤਾਂ ਤੂੰ ਹੈਗਾ ਫੁੱਦੂ, ਪਰ ਚਾਹ ਸਵਾਦ ਬਣਾ ਲੈਣਾ, ਵੱਟ ਕੱਢ ਦੇਣਾ ਚਾਹ ਵਾਲੇ ਤਾਂ। ਆਹ, ਗੱਲ ਸੁਣ, ਜਾ ਕਰ ਹੁਣ ਦੁਪਹਿਰਾ ਚੜੀ ਜਾਂਦਾ, ਜਾ ਠੰਡੇ ਠੰਡੇ ਪੱਠੇ ਵੱਢ ਲੈ।
ਹੂੰ।
ਸਹੀ ਗੱਲ ਆ, ਟਾਈਮ ਨਾਲ ਜਾਏਗਾ ਤੇ ਟਾਈਮ ਨਾਲ ਘਰੇ ਆਏਗਾ ਮੁੜ ਕੇ, ਐ ਨਾ ਹੋਵੇ ਉੱਥੇ ਸ਼ਾਮ ਕਾ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ।
ਜਾ ਭੱਜ ਜਾ, ਜਾ ਭੱਜ ਜਾ, ਜਾ ਵੱਢਿਆ ਪੱਠੇ।
ਓਕੇ। ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਆ ਵੇਖ ਮੈਂ ਵਾਂਗੂ ਪਿਆ ਹੈ। ਚੱਲ ਸ਼ਕਤੀ ਮਰਾਂ, ਪੱਠੇ ਵੱਢ ਲਿਆਈਏ। ਉਹ ਪਤੰਦਰਾ, ਦਾਤੀ ਤਾਂ ਭੁੱਲ ਹੀ ਗਿਆ, ਪੱਠੇ ਟੱਟੂ ਨਾ ਵੱਢਣੇ।
ਓਹੋ ਓਹੋ ਹੋ ਹੋ, ਕਿੰਨੀ ਗਰਮੀ ਹੈ। ਪੱਠੇ ਤਾਂ ਫੇਰ ਵੀ ਵੱਢੇ ਜਾਣਗੇ। ਜਾਵਣ ਥੱਲੇ ਜਾ ਕੇ ਦਸ ਮਿੰਟ ਆਰਾਮ ਕਰਦੇ ਆ।
ਸਵੇਰ ਦਾ ਪੱਠੇ ਲੈਣ ਭੇਜਿਆ, ਇਹ shaktiman ਕੰਜਰ ਦਾ ਕਿੱਥੇ ਰਹਿ ਗਿਆ? ਚਾਰ ਵੱਜ ਗਏ, ਪਸ਼ੂ ਭੁੱਖੇ ਖੜੇ ਆ। ਹੈਂ, ਲੈ ਦੱਸ, ਆ ਕੰਜਰ ਦਾ ਸੁੱਤਾ ਪਿਆ। ਮੈਂ ਵੀ ਆਖਾਂ ਅਜੇ ਤੱਕ ਮੁੜਿਆ ਕਿਉਂ ਨਹੀਂ? ਇਹਨੂੰ ਮੈਂ ਠਾਉਣਾ ਹੈ, ਇਹਨੂੰ ਤਾਂ ਮੈਂ ਠਾਉਣਾ। ਉੱਠ ਮੇਰੇ ਆ ਸਾਲਿਆ, ਤੈਨੂੰ ਸਵੇਰ ਦਾ ਪੱਠੇ ਲੈਣ ਭੇਜਿਆ, ਸ਼ਾਮ ਦੇ ਚਾਰ ਵੱਜ ਗਏ, ਪਸ਼ੂ ਤੇਰੀ ਜਾਨ ਨੂੰ ਰੋਈ ਜਾਂਦੇ ਆ। ਹੈਂ, ਤੂੰ ਥੱਬੀ ਪੱਠੇ ਵੱਢ ਕੇ ਤੇ ਸੁੱਤਾ ਪਿਆ। ਚੱਲ ਵੱਢ ਪੱਠੇ।
ਚਾਚਾ ਤਾਂ ਸੁਪਨੇ 'ਚ ਵੀ ਨਹੀਂ ਟਿਕਣ ਦਿੰਦਾ, ਇੱਥੇ ਵੀ ਆ ਕੇ ਆ ਕੇ ਕੁੱਟ ਗਿਆ। ਸੋਚਿਆ ਸੀ ਦੋ ਮਿੰਟ ਆਰਾਮ ਕਰ ਲਾਂਗੇ, ਤੇ ਉਹ ਵੀ ਨਹੀਂ ਕਰਨ ਦਿੱਤਾ। ਹੂੰ ਸਾਰਾ ਦਿਨ ਆਖੀ ਜਾਊਗਾ shaktiman ਉਹ ਕਰ ਲਾ, shaktiman ਉਹ ਕਰ ਲਾ। ਸਾਰਾ ਦਿਨ ਕੰਮ ਹੀ ਕੰਮ, ਕੰਮ ਹੀ ਕੰਮ ਹੈ। ਚੱਲ ਸ਼ਕਤੀਮਾਨਾ, ਆਪਾਂ ਪੱਠੇ ਵੱਢ ਲਈਏ। ਜੇ ਸੱਚੀ ਆ ਗਿਆ ਨਾ ਤੇ ਆਪਾਂ ਨੂੰ ਕੁੱਟੂਗਾ। ਓਹੋ ਹੋ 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 ਓਹੋ, ਇਹਨੂੰ ਕੀ ਹੋ ਗਿਆ? ਇੰਨੀ ਤੱਤੀ ਕਿਉਂ ਤੋਂ ਹੋਈ ਪਈ ਆ? ਮੈਨੂੰ ਲੱਗਦਾ ਦਾਤੀ ਨੂੰ ਬੁਖਾਰ ਚੜ ਗਿਆ। ਹੁਣ ਮੈਂ ਕੀ ਕਰਾਂ? ਜੇ ਚਾਚੇ ਨੂੰ ਪਤਾ ਲੱਗ ਗਿਆ ਮੈਨੂੰ ਤਾਂ ਕੁੱਟੂਗਾ। ਹੁਣ ਮੈਂ ਕਿੱਥੇ ਜਾਵਾਂ? ਹੁਣ ਮੈਂ ਕੀ ਕਰਾਂ? ਹੋ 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 ਹੋ, ਹੁਣ ਮੈਂ ਕੀ ਕਰਾਂ? ਹਾਂ, ਯਾਦ ਆਇਆ, ਇੱਕ ਵਾਰੀ ਚਾਚੇ ਦੀ ਮਾਸੀ ਨੂੰ ਬੁਖਾਰ ਚੜ ਗਿਆ ਸੀ, ਉਹਨੂੰ ਸਾਬੇ ਡਾਕਟਰ ਕੋਲੇ ਲੈ ਕੇ ਗਏ ਸੀ, ਉਹਨੇ ਉਹਨੂੰ ਠੀਕ ਕਰਤਾ ਸੀ। ਇਹਨੂੰ ਵੀ ਡਾਕਟਰ ਸਾਬੇ ਕੋਲੇ ਲੈ ਕੇ ਜਾਣਾ।
ਉਹ shaktiman ਕਿੱਥੋਂ ਆਇਆ?
ਚਾਚਾ ਜੀ ਖੇਤੋਂ ਆਇਆ, ਮੇਰੀ ਦਾਤੀ ਨੂੰ ਬੁਖਾਰ ਚੜ ਗਿਆ।
ਬੁਖਾਰ ਚੜ ਗਿਆ?
ਹਾਂਜੀ।
ਦਿਖਾਈ ਮਾੜਾ ਜਿਹਾ। ਹਾਏ ਰੱਬਾ, ਸਾਲਾ ਹਾਥੀ ਸਾਰਦਾ ਇਹਨੇ। ਨਾ ਬੁਖਾਰ ਚੜਿਆ ਕਿਵੇਂ ਇਹਨੂੰ?
ਮੈਂ ਦਾਤੀ ਨੂੰ ਟੱਕ ਟੱਕ ਵਿੱਚ ਰੱਖ ਕੇ ਸੌਂ ਗਿਆ।
ਅੱਛਾ,
ਮੈਂ ਧੁੱਪ ਧੁੱਪ ਨਾਲ ਬੁਖਾਰ ਚੜ ਗਿਆ।
ਉਹ ਤੇਰਾ ਭਲਾ ਆਇਆ, ਇਹ ਤਾਂ ਗਰਮੀ ਵੀ ਬੜੀ ਸੀ। ਤੇ ਹੁਣ ਕੀ ਇੱਥੇ ਚੱਲਿਆ ਕਿੱਥੇ ਨੂੰ?
ਮੈਨੂੰ ਸਾ ਇਹ ਮੈਨੂੰ ਸਾਬੇ ਕੋਲੇ ਡਾਕਟਰ ਕੋਲੇ ਲੈ ਕੇ ਚੱਲਿਆ ਟੀਕਾ ਲਵਾਉਣ।
ਠੀਕ ਹੈ, ਲਵਾਉਣ ਚੱਲਿਆ ਹੈ ਸਾਲਾ ਰਿਆਣਾ ਗਧੇ ਦਾ ਗਧਾ। ਇਹਦਾ ਫੁੱਦੂ ਖਿੱਚਦੇ ਆ, ਇਹਦੀ ਦਾਤੀ ਦਾ ਤਾਪ ਮੈਂ ਚੜਾਉਣਾ, ਨਾਲੇ ਫੁੰਮਣ ਸਿੰਘ ਨੂੰ ਛੇੜਨ ਦਾ ਧਰਮ ਦਾ ਸਵਾਦ ਹੀ ਵੱਖਰਾ। ਮੇਰਾ ਨਾਮ ਵੀ ਪਿੱਲੂ ਬਹਿਬਤੀ ਆ, ਜਿੰਨਾ ਚਿਰ ਕੋਈ ਬਹਿਬਤ ਨਾ ਕਰੀਏ ਰੋਟੀ ਹਜਮ ਨਹੀਂ ਹੁੰਦੀ। ਨਾ ਗੱਲ ਸੁਣ, ਪਹਿਲੀ ਗੱਲ ਤਾਂ ਇਹ ਜਿਹੜਾ ਡਾਕਟਰ ਸਾਹਿਬ ਆ ਤੇਰੇ ਚਾਚੇ ਫੁੰਮਣ ਸਿੰਘ ਦਾ ਪਿਆਲੀ ਦਾ ਯਾਰ ਹੀ, ਸ਼ਾਮ ਨੂੰ ਇਕੱਠੇ ਪੈਗ ਲਾਉਂਦੇ ਆ। ਜੇ ਮੰਨ ਲਾ ਡਾਕਟਰ ਸਾਹਿਬ ਨੇ ਪੀਤੀ ਖਾਦੀ ਦੱਸਦਾ ਵੀ ਦਾਤਰੀ ਨੂੰ ਬੁਖਾਰ ਤੇਰੀ ਵਜ੍ਹਾ ਨਾਲ ਚੜਿਆ ਤੇ ਵੀ ਤੂੰ ਸੌਂ ਗਿਆ, ਤੇ ਫੇਰ ਤੇਰੇ ਡਾਂਗ ਕਿੰਨੀ ਫਿਰੂਗੀ। ਜਿਹੜੇ ਪੈਸੇ ਸਾਡੇ ਕੋਲ ਖਰਾਬ ਹੋਣੇ ਉਹ ਅਲੱਗ, ਤਿੰਨ ਦਿਨ ਠੀਕ ਵੀ ਨਹੀਂ ਹੋਣੀ।
ਚਾਚੇ ਹੁਣ ਮੈਂ ਕੀ ਕਰਾਂ?
ਜਿੰਨਾ ਚਿਰ ਤੇਰਾ ਚਾਚਾ ਜਾਂਦਾ ਨਾ ਪਿੱਲੂ, ਘਬਰਾਉਣ ਦੀ ਲੋੜ ਨਹੀਂ। ਨੁਸਖਾ ਹੈ, ਬੜਾ ਪੁਰਾਣਾ ਨੁਸਖਾ, ਸਾਡੇ ਬਜ਼ੁਰਗਾਂ ਤੋਂ ਮਿਲਿਆ।
ਕੀ ਨੁਸਖਾ ਚਾਚਾ? ਨੁਸਖਾ
ਨੁਸਖਾ ਪੁੱਤ ਇਹ ਆ, ਇਹ ਨੁਸਖਾ ਮੇਰੇ ਪੜਦਾਦੇ ਦੇ ਗਾਂਹ ਦਾਦੇ ਨੂੰ ਅੰਗਰੇਜ਼ਾਂ ਨੇ ਦੱਸਿਆ, ਗਾਂਹ ਅੰਗਰੇਜ਼ਾਂ ਤੋਂ ਉਸੇ ਦਾਦੇ ਨੇ ਮੇਰੇ ਵਾਪਸ ਪੜਦਾਦੇ ਨੂੰ ਦੱਸਿਆ। ਉਹ ਦਾਦਿਓਂ ਪੜਦਾਦੀ ਹੁੰਦਾ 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 ਨੁਸਖਾ ਖਿੱਚ ਧੂ ਕੇ ਆਪਾਂ ਘਰੇ ਲੈ ਜਾਂਦਾ। ਹੁਣ ਇਸ ਪਿੰਡ ਵਿੱਚ ਇਸ ਨੁਸਖੇ ਬਾਰੇ ਸਿਰਫ ਮੈਨੂੰ ਪਤਾ, ਤੇ ਜਾਂ ਹੁਣ ਮੈਂ ਤੈਨੂੰ ਦੱਸਣ ਲੱਗਾ, ਕਿਸੇ ਕੋਲੇ ਗੱਲ ਨਹੀਂ ਕਰਨੀ।
ਨਹੀਂ ਕਰਦਾ ਚਾਚਾ।
ਹਾਂ ਐ ਕਰ, ਇਹ ਦਾਤੀ ਨੂੰ ਜਾ ਕੇ ਉਹ ਸਾਹਮਣੇ ਛੱਪੜ ਦੀ ਦਾ ਨਾ, ਹਾਂ ਪੂਰੇ ਦਸ ਮਿੰਟ ਉਹ ਜਾ ਕੇ ਸੁੱਟ ਕੇ ਤੇ ਕੋਲੇ ਖੜ ਜੀਏ।
ਹਾਂ
ਪੂਰੇ ਦਸਾਂ ਮਿੰਟਾਂ ਬਾਅਦ ਚੈੱਕ ਕਰਨੀ, ਬੁਖਾਰ ਲੱਥਾ ਹੋਊਗਾ।
ਚਾਚਾ ਜੀ ਹੱਲ ਹੋ ਜੂ?
ਹੱਲ ਜੇ ਪੁੱਤ ਹੱਲ ਨਾ ਹੋਇਆ ਤਾਂ ਚਾਚਾ ਮੁੱਛ ਨੀਵੀਂ ਕਰ ਲੂ ਪਿੰਡ 'ਚ। ਤੈਨੂੰ ਪਤਾ ਚਾਚੇ ਨੂੰ ਮੁੱਛ ਕਿੰਨੀ ਪਿਆਰੀ ਹੈ। ਤੇ ਹੁਣ ਤਾਂ ਲੇਟ ਹੋ ਮੇਰਾ ਵੀਰ, ਜਾ।
ਚਾਚਾ ਜੀ ਤੂੰ ਮੈਨੂੰ ਬਚਾ ਲਿਆ, ਤੇਰਾ ਧੰਨਵਾਦ ਕਿਵੇਂ ਕਰਾਂ?
ਹੂੰ ਉਹ ਧੰਨਵਾਦ ਨੂੰ ਛੱਡ, ਤੂੰ ਪਹਿਲਾਂ ਇਹਨੂੰ ਬਚਾ, ਇਹਨੂੰ ਜਿਹੜੀ ਸਾਹਾਂ ਤੇ ਆਈ ਪਈ ਆ। ਜਾ ਮੇਰਾ ਵੀਰ, ਉਹ ਸਾਹਮਣੇ ਛੱਪੜ ਦੀ ਨਾ, ਕਿਆ ਤਾਰਿਆ, ਕਿਆ ਤਾਰਿਆ।
ਜਿਵੇਂ ਪਿੱਲੂ ਚਾਚੇ ਨੇ ਕਿਹਾ ਸੀ ਉਵੇਂ ਦਾਤੀ ਰੱਖਤੀ, ਹੁਣ ਇਹਦਾ ਬੁਖਾਰ ਉਤਰ ਜੂ। ਹੁਣ ਦਸ ਮਿੰਟ ਹੋ ਗਏ, ਵੇਖਾਂ ਤਾਂ ਸਹੀ ਬੁਖਾਰ ਉਤਰਿਆ ਕਿ ਨਹੀਂ। ਲੈ ਬੁਖਾਰ ਤਾਂ ਉਤਰ ਵੀ ਗਿਆ। ਚਾਚਾ ਦਾ ਜਾਦੂਗਰ ਹੈ, ਇਹ ਤਾਂ ਦਸ ਮਿੰਟਾਂ 'ਚ ਹੀ ਬੁਖਾਰ ਉਤਰ ਗਿਆ। ਜੇ ਬੁਖਾਰ ਨਾ ਉਤਰਦਾ ਪਤਾ ਨਹੀਂ ਕੀ ਹੋ ਜਾਂਦਾ। ਚੁੱਪਚਾਪ ਘਰੇ ਜਾ ਕੇ ਕੰਮ ਕਰਨ ਲੱਗ ਜਾਣਾ। ਜੇ ਚਾਚੇ ਨੂੰ ਪਤਾ ਲੱਗ ਗਿਆ ਉਹ ਤਾਂ ਮੈਨੂੰ ਕੁੱਟੂ। ਉਹਨੇ ਕਹਿਣਾ ਦਾਤੀ ਧੁੱਪੇ ਕਿਉਂ ਰੱਖੀ, ਜੇ ਤੂੰ ਦਾਤੀ ਧੁੱਪੇ ਰੱਖੀ ਤਾਂ ਹੀ ਬੁਖਾਰ ਚੜਿਆ। ਇੰਨਾ ਦਿਨ ਚੜ ਗਿਆ, ਚਾਚਾ ਤਾਂ ਉੱਠਿਆ ਹੀ ਨਹੀਂ। ਉਹਦਾ ਰੋਜ਼ ਇਸ ਵੇਲੇ ਚਾਹ ਮੰਗਦਾ, ਜਾ ਕੇ ਵੇਖਾਂ ਉੱਠਿਆ ਕਿਉਂ ਨਹੀਂ। ਲੈ ਚਾਚਾ ਤਾਂ ਸੁੱਤਾ ਪਿਆ। ਕੁੰਭਕਰਨ ਨੂੰ ਚਾਹ ਬਣਾਉਣੇ ਇਹਨੇ ਨਾ ਖੁਸ਼ ਹੋ ਜੂ। ਉਹ ਮੇਰੇ ਉੱਠਣ ਤੋਂ ਪਹਿਲਾਂ ਚਾਹ ਬਣਾ ਦੂ।
ਅੱਜ ਦੀਆਂ ਚੋਣਵੀਆਂ ਖਬਰਾਂ ਨਾਲ ਮੈਂ ਨਿਧੀ ਵਰਮਾ। ਦੇਸ਼ ਵਿੱਚ ਇੱਕ ਅਗਿਆਤ ਬੁਖਾਰ ਦੇ ਫੈਲਣ ਦੀ ਖਬਰ ਮਿਲੀ ਹੈ। ਬੁਖਾਰ ਆਉਂਦੇ ਹੀ ਸਾਰਿਆਂ ਨੂੰ ਡਾਕਟਰ ਦੇ ਕੋਲ ਜਾਂ ਨਜ਼ਦੀਕੀ ਸਿਹਤ ਕੇਂਦਰ ਵਿੱਚ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਹੱਥ ਧੋਂਦੇ ਰਹੋ, ਸਾਵਧਾਨ ਰਹੋ, ਤੰਦਰੁਸਤ ਰਹੋ। ਜਨਹਿਤ ਵਿੱਚ ਜਾਰੀ।
ਆਹ ਕਿਹੜਾ ਬੁਖਾਰ ਆ ਗਿਆ ਵਾਇਰਲ ਵਾਇਰਲ, ਜਾ ਕੇ ਚਾਚੇ ਨੂੰ ਦੱਸਦਾ।
ਚਾਚਾ, ਚਾਹ ਪੀ ਲਾ। ਓ ਹੋ ਹੋ ਹੋ, ਇਹਨੂੰ ਤਾਂ ਬੁਖਾਰ ਹੀ ਬੜਾ ਚੜ ਗਿਆ। ਹੁਣ ਮੈਂ ਕੀ ਕਰਾਂ?
shaktiman, ਜਾ ਸਾਬੇ ਡਾਕਟਰ ਨੂੰ ਸੱਦ ਕੇ ਲਿਆ, ਮੈਨੂੰ ਬੁਖਾਰ ਬਹੁਤ ਹੋਇਆ ਪਿਆ, ਸਿਰ ਪੱਟ ਜਾਂਦਾ, ਅੰਗ ਅੰਗ ਦੁਖੀ ਜਾਂਦਾ ਮੇਰਾ। ਹਾਏ, ਮੇਰੇ ਸਰੀਰ ਚੋਂ ਸੇਕ ਨਿਕਲੀ ਜਾਂਦਾ। ਉਹ ਜਾ ਮੂੰਹ ਕੀ ਪੀਣਾ, ਚਾਹ ਨਹੀਂ ਪੀਣੀ ਮੈਂ। ਜਾ ਸਾਬੇ ਡਾਕਟਰ ਨੂੰ ਸੱਦ ਕੇ ਲਿਆ ਭੱਜ ਕੇ, ਉਹਨੂੰ ਕਹੀਂ ਚਾਚੇ ਨੂੰ ਬੁਖਾਰ ਬਹੁਤ ਹੋਇਆ ਪਿਆ, ਛੇਤੀ ਆ ਜਾਊਗਾ। ਹਾਏ।
ਚਾਚਾ, ਨਵਾਂ ਸ਼ਹਿਰ ਵਿੱਚ ਵਾਇਰਲ ਬੁਖਾਰ ਆਇਆ ਜਿਹੜਾ ਸਾਰਿਆਂ ਨੂੰ ਵਾਰੀ-ਵਾਰੀ ਚੜੀ ਜਾਂਦਾ। ਡਾਕਟਰ ਨੇ ਸਾਰਿਆਂ ਨੂੰ ਸਾਵਧਾਨ ਰਹਿਣ ਲਈ ਕਿਹਾ। ਇਹ ਮੈਂ ਰੇਡੀਓ 'ਚ ਸੁਣ ਕੇ ਆਇਆ।
ਓਏ ਤੂੰ ਜਾ ਪਹਿਲਾਂ ਸਾਬੇ ਡਾਕਟਰ ਨੂੰ ਸੱਦ ਕੇ ਲਿਆ, ਤੇਰੀਆਂ ਰੇਡੀਓ ਵਾਲੀਆਂ ਖਬਰਾਂ ਮੈਂ ਬਾਅਦ ਚ ਸੁਣੂਗਾ। ਆ ਗਿਆ ਵੱਡਾ, ਆ ਜਾ।
ਡਾਕਟਰ ਕੋਲ ਕੀ ਲੈਣ ਜਾਣਾ? ਡ- ਉਹ ਡਾਕਟਰ ਕੋਲ ਅੰਬ ਲੈਣ ਜਾਣੇ? ਡ- ਡ- ਦਵਾਈ ਦੀ ਤਾਂ ਮੈਨੂੰ ਪਤਾ ਹੀ ਆ। ਡਾਕਟਰ ਨੂੰ ਬੁਲਾ ਕੇ ਐਵੇਂ ਚਾਚੇ ਦੇ ਪੈਸੇ ਖਰਾਬ ਕਰਨੇ। ਲੋਕੀ ਤਾਂ ਐਵੇਂ shaktiman ਨੂੰ ਮੂਰਖ ਸਮਝਦੇ ਆ। ਮੈਂ ਆਪਣੇ ਦਿਮਾਗ ਨਾਲ ਚਾਚੇ ਨੂੰ ਠੀਕ ਕਰ ਦੇਣਾ। ਚਾਚਾ ਬਹੁਤ ਖੁਸ਼ ਹੋਊਗਾ। ਸ਼ਾਬਾਸ਼ shaktiman, ਸ਼ਖਸ ਸ਼ਾਬਾਸ਼ shaktiman.
ਅਰੇ ਅਰੇ ਓਏ ਤੂੰ ਇੰਨੀ ਛੇਤੀ ਮੁੜ ਵੀ ਆਇਆ? ਡਾਕਟਰ ਕਿੱਥੇ ਆ? ਓਏ ਮੂਰਖਾ ਕਿਸੇ ਥਾਂ ਦਾ, ਡਾਕਟਰ ਨੂੰ ਕਿਉਂ ਨਹੀਂ ਲੈ ਕੇ ਆਇਆ? ਓਏ ਸਾਬੇ ਡਾਕਟਰ ਦੀ ਦੁਕਾਨ ਤਾਂ ਏਡੀ ਦੂਰ, ਤੂੰ ਇੰਨੀ ਛੇਤੀ ਮੁੜ ਵੀ ਆਇਆ।
ਜਦੋਂ ਮੈਂ ਘਰੋਂ ਬਾਹਰ ਗਿਆ ਤੇ ਰਾਹ 'ਚ ਮੈਨੂੰ ਕਾਲੂ ਮਿਲ ਪਿਆ। ਉਹਦੇ ਸਾਈਕਲ ਤੇ ਬੈ- ਬੈਠ ਕੇ ਮੈਂ ਬੜੀ ਡਾਕਟਰ ਦੇ ਦੁਕਾਨ ਕੋਲੇ ਚਲੇ ਗਿਆ। ਮੈਂ ਡਾਕਟਰ ਕੋਲੇ ਜਾ ਕੇ ਤੇਰੀ ਬਿਮਾਰੀ ਦਾ ਦੱਸਿਆ, ਉਹਨੇ ਮੈਨੂੰ ਸਾਰਾ ਕੁਝ ਸਮਝਾਤਾ। ਫੇਰ ਮੈਂ ਉਸੇ ਕਾਲੂ ਦੇ ਸਾਈਕਲ ਤੇ ਬਹਿ ਕੇ ਦਵਾ ਦਵਾ ਆ ਗਿਆ, ਤਾਂ ਹੀ ਮੈਨੂੰ ਘੱਟ ਟਾਈਮ ਲੱਗਾ।
ਓਏ ਡਾਕਟਰ ਨੇ ਤੈਨੂੰ ਇਹੋ ਜਿਹਾ ਕੀ ਸਮਝਾਤਾ?
ਡਾਕਟਰ ਨੇ ਮੈਨੂੰ ਸਾਰਾ ਕੁਝ ਸਮਝਾਤਾ, ਕੀ ਕਰਨਾ ਤੇਰਾ ਬੁਖਾਰ ਉਤਰ ਜੂਗਾ, ਤੂੰ ਭੋਰਾ ਫਿਕਰ ਨਾ ਕਰ, ਤੂੰ ਇੱਕ ਮਿੰਟ ਮੇਰੇ ਨਾਲ ਬਾਹਰ ਚੱਲ।
ਓਏ ਹੁਣ ਮੈਂ ਤੇਰੇ ਨਾਲ ਬਾਹਰ ਕੀ ਲੈਣ ਜਾਣਾ?
ਬਾਹਰ ਹੀ ਤਾਂ ਬੁਖਾਰ ਦੀ ਦਵਾਈ ਆ ਚਾਚਾ।
ਕਿਹੜੀ ਤੇਰੀ ਦਵਾਈ ਬੁਖਾਰ ਦੀ? ਚੱਲ। ਆਏ ਆਏ ਰੱਬਾ।
ਸਿਰ ਘੁੰਮੀ ਜਾਂਦਾ ਬਹੁਤ। ਚੱਲ ਵਿਖਾ, ਕਿਹੜੀ ਤੇਰੀ ਬੁਖਾਰ ਦੀ ਦਵਾਈ ਆ? ਹਾਏ ਚੱਲ। ਏ ਉਹ ਕੰਜਰਾ ਲੈ ਕੇ ਕਿੱਥੇ ਚੱਲਿਆ?
ਚਾਚਾ, ਤੇਰਾ ਬੁਖਾਰ ਤਾਂ ਛੂ ਮੰਤਰ ਹੋ ਜਾਊਗਾ।
ਓਏ ਛੂ ਮੰਤਰ ਤੇ ਲੱਗਦਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਅੰਗ ਅੰਗ ਦੁਖੀ ਜਾਂਦਾ ਮੇਰਾ, ਹੱਡ ਪੈਰ ਦੁਖੀ ਜਾਂਦੇ ਸਾਰੇ। ਹਾਏ ਹਾਏ, ਉਹ ਕਿੱਥੇ ਕ ਲੈ ਕੇ ਜਾਣਾ?
ਉਹ ਚਾਚਾ, ਇੱਥੇ ਤਾਂ ਤੇਰਾ ਬੁਖਾਰ ਉਤਰਨਾ।
ਹਾਏ ਰੱਬਾ, ਓਏ ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਹਾਏ
ਹੋ ਨਹੀਂ ਚਾਚਾ ਜੀ, ਹੋ ਜਾਏਗਾ ਠੀਕ।
ਉਹ ਵੱਡਿਆ ਕੰਜਰਾ, ਇੱਥੇ ਕਿੱਥੇ ਲਈ ਫਿਰਦਾ ਤੂੰ ਨਹਿਰ ਦੇ ਕਿਨਾਰੇ?
ਚਾਚਾ, ਇਹ ਤੈਨੂੰ ਦੱਸਿਆ ਤਾਂ ਸੀ, ਬੁਖਾਰ ਇੱਥੇ ਉਤਰਨਾ।
ਇੱਥੇ ਬੁਖਾਰ ਉਤਰਨਾ? ਉਹ ਮੈਂ ਤੇਰੀ ਗੱਲ ਨਹੀਂ ਸਮਝਿਆ।
ਹੂੰ ਤੂੰ ਇੱਥੇ ਖੜ ਚਾਚਾ ਜੀ।
ਖੜਤਾ ਜਾਨਾ ਮੈਂ ਹੁਣ, ਕਰਨਾ ਕੀ ਆ?
ਹੂੰ ਤੂੰ ਇੱਥੇ ਖੜ ਮਾੜਾ।
ਖੜ ਜਾ, ਖੜ ਜਾ ਲਗਾ। ਉਹ ਤੇਰਾ ਬਹਿ ਜੇ ਬੇੜਾ ਏ ਮੂਰਖਾ ਜਾਣਦਿਆ। ਓਏ ਓਏ ਤੂੰ ਮੈਨੂੰ ਪਾਣੀ 'ਚ ਧੱਕਾ ਦੇਤਾ। ਓ ਮੈਨੂੰ ਤਾਂ ਪਹਿਲਾਂ ਇੰਨਾ ਬੁਖਾਰ ਸੀ। ਓਏ ਓਏ ਤੂੰ ਕੀ ਕੀਤਾ, ਕਿਉਂ ਧੱਕਾ ਦਿੱਤਾ ਮੈਨੂੰ?
ਇਹੀ ਤਾਂ ਬੁਖਾਰ ਦੀ ਦਵਾਈ ਆ ਚਾਚਾ।
ਓਏ ਇਸ ਨਾਲ ਬੁਖਾਰ ਠੀਕ ਹੋਣਾ? ਓਏ ਤੈਨੂੰ ਕਿਹੜੇ ਭੜੂਏ ਨੇ ਦੱਸਤਾ ਨੁਸਖਾ?
ਡਾਕਟਰ ਨੇ ਤਾਂ ਮੈਨੂੰ ਇਹੀ ਕਰ ਲਈ ਕਿਹਾ ਸੀ, ਸੋਰਾ ਸਾਹਿਬ ਸਬਰ ਤਾਂ ਕਰ, ਪੰਜਾਂ ਮਿੰਟ ਚ ਤੇਰਾ ਬੁਖਾਰ ਠੀਕ ਹੋ ਜਾਊਗਾ।
ਓਏ ਤੇਰੇ ਬੁਖਾਰ ਦੀ ਦਵਾਈ ਡਾਕਟਰ ਨੇ ਤੈਨੂੰ ਇਹ ਕਰਨ ਲਈ ਕਿਹਾ ਸੀ? ਖੜ ਜਾ, ਮੈਂ ਕਰਦਾ ਤੈਨੂੰ ਬਾਹਰ ਆ ਕੇ ਠੀਕ। ਖੜ ਜਾ ਮੇਰੇ ਸਾਲਿਆ, ਤੈਨੂੰ ਤਾਂ ਮੈਂ ਦੱਸਦਾ। ਉਹ ਤੂੰ ਮੈਨੂੰ ਨਹਿਰ 'ਚ ਧੱਕਾ ਦਿੱਤਾ, ਜੇ ਤੈਨੂੰ ਵੀ ਨਹਿਰ 'ਚ ਗੋਤੇ ਨਾ ਨਾ ਦਿੱਤੇ, ਮੈਨੂੰ ਵੀ ਮਾੜੂ ਮੜਾਸੇ ਵਾਲਾ ਕਿਹਨੂੰ ਕਹਿਣਾ। ਰੋਕ ਜਾ, ਤੈਨੂੰ ਤਾਂ ਮੈਂ ਦੱਸਦਾ। ਖੜ ਜਾ,
ਇਹ ਕੀ ਕਰਦਾ ਚਾਚਾ, ਮੇਰੇ ਮਗਰ ਕਾਹਤੋਂ ਪੈ ਗਿਆ? ਇਹ ਤਾਂ ਸੱਚੀ ਬੁਖਾਰ ਦੀ ਦਵਾਈ ਸੀ। ਥੋੜਾ ਚਿਰ ਪਹਿਲਾਂ ਤੁਰਿਆ ਵੀ ਨਹੀਂ ਜਾਂਦਾ ਸੀ, ਹੁਣ ਦੇਖ ਕਿਵੇਂ ਘੋੜੇ ਵਾਂਗੂ ਭੱਜਿਆ ਜਾਂਦਾ। ਤੇਰਾ ਬੁਖਾਰ ਤਾਂ ਤੈਨੂੰ ਛੱਡ ਕੇ ਭੱਜ ਗਿਆ। ਤੈਨੂੰ ਤਾਂ ਮੈਨੂੰ ਸ਼ਾਬਾਸ਼ ਦੇਣੀ ਚਾਹੀਦੀ ਸੀ, ਪਰ ਤੂੰ ਤਾਂ ਮੈਨੂੰ ਕੁੱਟਣ ਲਈ ਭੱਜ ਲਿਆ। ਮੈਨੂੰ ਕੁੱਟੀ ਨਾ ਚਾਚਾ, ਮੈਨੂੰ ਦੁੱਖ ਬਹੁਤ ਦੁਖਦਾ ਹੈਗਾ।
ਖੜ ਜਾ, ਤੈਨੂੰ ਦਿੰਦਾ ਸ਼ਾਬਾਸ਼ ਮੈਂ, ਤੇਰੀ ਢੂਈ ਸੇਕਦਾ ਮੈਂ ਤੈਨੂੰ, ਰੋਕ ਹੱਥ ਆ ਮੇਰੇ ਇੱਕ ਵਾਰੀ ਤੂੰ।